ਬੇਬੇ।
ਹਾਂ ਭਾਈ।
ਅੱਜ ਕਿਹੜਾ ਗੀਤ ਸੁਣਾਉਂਗੇ?
ਅੱਜ ਗੀਤ ਸੁਣਾ ਦਿੰਦੀ ਆ ਭਾਈ ਮੈਂ ਸੱਸ ਨੂੰਹ ਦਾ।
ਸੱਸ ਨੂੰਹ ਦਾ ਕਿਹੜਾ?
ਉਹ ਜੇ ਨੂੰਹ ਪੁੱਛਦੀ ਹੈ ਫਿਰ ਆਪਦੀ ਸੱਸ ਨੂੰ ਬਈ ਸੱਸੇ ਪੁੱਤ ਤਾਂ ਤੇਰਾ ਸਾਹਿਬ ਜੀ ਮੇਰਾ, ਕਾਹੇ ਦੀ ਨੌਕਰੀ ਤੋਰਿਆ। ਸੱਸ ਕਹਿੰਦੀ ਆ ਫਿਰ, ਨੂੰਹੇ ਨੀ ਪੁੱਤ ਤਾਂ ਮੇਰਾ ਸਾਹਿਬ ਜੀ ਤੇਰਾ, ਜੰਮੂ ਦੀ ਨੌਕਰੀ ਤੋਰਿਆ। ਤੂੰ ਧੀਏ ਜੀ ਲਾ ਕੇ ਕੰਮ ਕਰ ਆਪਦੇ ਰਹਿ, ਉਹ ਖੱਟੀ ਖੱਟਣ ਗਿਆ ਭੈਣੇ ਧੀਏ।
ਅੱਛਾ।
ਹਾਂ, ਖੱਟ ਕੇ ਲਿਆਊਗਾ। ਤੂੰ ਆਪਦੇ ਕੰਮ ਕਰ, ਕਸੀਦਾ ਕੱਢ, ਲਿੱਪ ਪੋਚ, ਜੀ ਲਾ ਕੇ ਰਹਿ, ਖੱਟੀ ਖੱਟ ਕੇ ਲਿਆਊ ਮੇਰਾ ਪੁੱਤ।
ਅੱਛਾ, ਉਹਦਾ ਵਿਚਾਰੇ ਦਾ ਜੀ ਨਹੀਂ ਲੱਗਦਾ, ਉਹ ਤਾਂ ਕਹਿੰਦੀ ਹੋਊਗੀ, ਹੈ ਨਾ? ਉਹਦਾ ਵਿਚਾਰਾ ਦਿਲ ਘਟਦਾ ਹੋਊਗਾ ਵੀ ਮੇਰੇ ਘਰ ਵਾਲਾ ਤੋਰਤਾ ਬਾਹਰ।
ਲੱਗਦਾ, ਫਿਰ ਮੁੜ ਮੁੜ ਪੁੱਛਦੀ ਐ ਬਈ, ਕਹਿੰਦੀ ਐ ਸੱਸ, ਧੀਏ ਕੱਢ ਕਸੀਦਾ ਲਾ ਕੇ ਦੀਦਾ, ਨੌਕਰ ਖੱਟ ਘਰ ਆਉਣਗੇ।
ਹਾਏ, ਵਿਚਾਰੀ ਰੋਜ਼ ਯਾਦ ਕਰਦੀ ਬਹੁਤ ਸੋਹਣਾ ਗੀਤ ਹੈ ਨਾ ਬੀਬੀ?
ਹਾਂ, ਯਾਦ ਕਰਦੀ ਆ ਉਹ। ਉਹ ਫਿਰ ਕਹਿੰਦੀ ਆ, ਸੱਸੇ ਨੀ ਕੱਢਾਂ ਕਸੀਦਾ ਲਾ ਕੇ ਦੀਦਾ, ਨੌਕਰ ਨਜ਼ਰੇ ਨਾ ਆਉਂਦੇ।
ਵੀ ਘਰ ਵਾਲਾ ਤਾਂ ਮੈਨੂੰ ਦਿਖਦਾ ਨਹੀਂ ਮੇਰਾ ਨੌਕਰ ਤਾਂ ਵੀ, ਹੈ ਨਾ?
ਹਾਂ, ਉਹ ਫੇਰ ਸੱਸ ਨੂੰ ਪੁੱਛ ਲੈਂਦੀ ਐ। ਉਹ ਸੱਸ ਫੇਰ ਕਹਿੰਦੀ ਐ, ਧੀਏ ਤੂੰ ਦਿਲ ਲਾ ਕੇ ਰੱਖ, ਦਿਲ ਲਾ ਕੇ ਰਹਿ ਆਪਦਾ, ਉਹ ਖੱਟੀ ਖੱਟ ਕੇ ਲਿਆਊਗਾ ਪੁੱਤ।
ਹਾਂ, ਉਦੋਂ ਫਿਰ ਐਂ ਹੁੰਦਾ ਸੀ, ਕਈ ਕਈ ਸਾਲਾਂ ਬਾਅਦ ਆਉਂਦੇ ਸੀ।
ਕਈ ਕਈ ਸਾਲਾਂ ਮਗਰੋਂ ਆਉਂਦੇ ਨਹੀਂ ਤੇ।
ਸਹੀ ਗੱਲ ਹੈ, ਪਹਿਲਾਂ ਫੌਜੀ ਐਂ ਹੁੰਦੇ ਸੀ, ਹੁਣ ਤਾਂ ਚਲੋ ਨਾਲ ਲੈ ਜਾਂਦੇ ਨੇ, ਪਹਿਲਾਂ ਤਾਂ ਕੋਈ ਨਾਲ ਹੀ ਲੈ ਕੇ ਜਾਂਦੇ ਸੀ।
ਪਹਿਲਾਂ ਤਾਂ ਕੋਈ ਨਾਲ ਨਹੀਂ ਸੀ ਲਿਜਾਂਦਾ। ਚਿੱਠੀ ਵੀ ਦੋ ਦੋ ਸਾਲਾਂ ਮਗਰੋਂ ਆਉਂਦੀ, ਜਾਂ ਚਿੱਠੀ ਆਉਂਦੀ ਬਹੁਤ ਚਾਅ ਚੜ੍ਹਦਾ ਵੀ ਅੱਜ ਚਿੱਠੀ ਆਈ ਆ।
ਹਾਂ, ਚਿੱਠੀ ਵੀ ਫਿਰ ਨਾ ਪੜ੍ਹਾਉਣ ਜਾਂਦੇ ਸੀਗੇ ਕਿਸੇ ਕੋਲੋਂ ਨਾ।
ਪੜ੍ਹਾਉਣ ਜਾਂਦੇ ਤੇ, ਹਾਂ।
ਮੈਂ ਪੜ੍ਹਦੀ ਹੁੰਦੀ ਸੀ ਬੀਬੀ ਉੱਥੇ ਚਿੱਠੀ। ਸਾਡੇ ਵੀ ਉੱਥੇ ਫੌਜ ਦੇ ਵਿੱਚ ਸੀਗਾ ਉਹਦੇ ਘਰ ਵਾਲਾ, ਕਿਸੇ ਤੋਂ ਵਿਚਾਰਾ ਉਹ ਚਿੱਠੀ ਲਿਖਵਾਉਂਦਾ ਸੀ, ਉਹਦੇ ਘਰ ਵਾਲਾ ਅਨਪੜ੍ਹ ਸੀ। ਜਿਹੜਾ ਫੌਜ ਦੇ ਵਿੱਚ ਗਿਆ ਸੀ, ਦੇਖ ਬੀਬੀ, ਅਨਪੜ੍ਹ ਸੀਗਾ ਨਾਲੇ।
ਅਨਪੜ੍ਹ ਹੁੰਦੇ ਤੇ।
ਤੇ ਫਿਰ ਉਸ ਤੋਂ ਬਾਅਦ ਵੀ ਜਦੋਂ ਉਹ ਚਿੱਠੀ ਇੱਧਰ ਆ ਜਾਂਦੀ ਸੀ, ਫਿਰ ਮੇਰੇ ਕੋਲੇ ਲੈ ਕੇ ਆ ਜਾਇਆ ਕਰੇ ਵਿਚਾਰੀ ਉਹਦੇ ਘਰ ਵਾਲੀ, ਉਹ ਵੀ ਅਨਪੜ੍ਹ।
ਆ ਜਾਂਦੀ ਸੀ। ਉਹ ਵੀ ਅਨਪੜ੍ਹ।
ਹੋਰ ਫਿਰ ਮੈਂ ਲਿਖਿਆ ਕਰਾਂ ਉਹਦੀ ਚਿੱਠੀ, ਫਿਰ ਮੈਥੋਂ ਲਿਖਾਇਆ ਕਰੇ।
ਉਹ ਬੜੇ
ਜਿਹੜਾ ਜਿਹੜਾ ਕੁਛ ਉਹ ਬੋਲੀ ਜਾਂਦੀ ਸੀ ਬੀਬੀ, ਉਹੀ ਕੁਛ ਮੈਂ ਲਿਖੀ ਜਾਂਦੀ ਸੀ। ਛੋਟੀ ਜਿਹੀ ਹੁੰਦੀ ਸੀ ਉਦੋਂ, ਮੈਨੂੰ ਇੰਨਾ ਪਤਾ ਨਹੀਂ ਹੁੰਦਾ ਸੀ। ਫਿਰ ਹੁਣ ਮੈਨੂੰ ਦੇਖੀ ਦਿਮਾਗ 'ਚ ਆਉਂਦਾ, ਮੈਂ ਕਿਹਾ ਵਿਚਾਰੀ ਉਹ ਕਿੰਨੀਆਂ ਉਹਦੇ ਦਿਲ 'ਚ ਜਿਹੜੀਆਂ ਗੱਲਾਂ ਹੁੰਦੀਆਂ ਸੀ, ਉਹ ਸਾਰੀਆਂ ਮੈਥੋਂ ਲਿਖਵਾਉਂਦੀ ਸੀ, ਫਿਰ ਉਹ ਖੁਸ਼ ਹੋ ਜਾਂਦੀ ਸੀ।
ਖੁਸ਼ ਹੋ ਜਾਂਦੀ।
ਵੀ ਮੈਂ ਸਾਰਾ ਕੁਛ ਲਿਖਤਾ।
ਵੀ ਆਪੇ ਮੇਰਾ ਪਤੀ ਨੂੰ ਪਤਾ ਲੱਗੂ।
ਹਾਂ, ਉਹ ਵੀ ਵਿਚਾਰਾ ਕਿਸੇ ਕੋਲ ਪੜ੍ਹਾਉਂਦਾ ਸੀ ਤੇ ਉਹ ਵੀ ਕਿਸੇ ਕੋਲ ਪੜ੍ਹਵਾਉਂਦੀ ਸੀ, ਵੀ ਉਦੋਂ ਅਨਪੜ੍ਹ ਹੁੰਦੇ ਸੀਗੇ।
ਬਈ ਜੀ ਨਹੀਂ ਲੱਗਦਾ ਕੱਲੀ ਦਾ।
ਹਾਂ ਨਾ, ਸਹੀ ਗੱਲ ਹੈ ਬੀਬੀ। ਹਾਂ, ਮਾਂ ਬਾਪ ਵਿਚਾਰੇ ਵਿਆਹੁੰਦੇ ਸੀ, ਤੋਰਦੇ ਸੀ, ਦੇਖ ਧੀਆਂ ਨੂੰ ਨਾ।
ਨੌਕਰਾਂ ਨੂੰ।
ਹਾਂ, ਸਹੀ ਗੱਲ ਹੈ। ਤੇ ਫਿਰ ਬੀਬੀ ਸੁਣਾਓ।
ਅੱਛਾ, ਸੁਣਾ ਦਿੰਦੀ ਆ ਭਾਈ।
ਸੱਸੇ ਨੀ ਪੁੱਤ ਤਾਂ ਤੇਰਾ ਨੀ।
ਹਾਂ।
ਚੱਲ ਮੈਂ ਤੁਹਾਡੇ ਨਾਲ ਨਾਲ ਗਾਉਂਗੀ, ਠੀਕ ਹੈ?
ਅੱਛਾ।
ਚਲੋ।
ਸੱਸੇ ਨੀ ਪੁੱਤ ਤਾਂ ਤੇਰਾ ਨੀ, ਸਾਹਿਬ ਜੀ ਮੇਰਾ ਨੀ, ਸਾਹਿਬ ਜੀ ਮੇਰਾ ਨੀ ਕਾਏ ਦੀ ਨੌਕਰੀ ਤੋਰੀ ਆਵੇ। ਨੋਏ ਨੀ ਪੁੱਤ ਤਾਂ ਮੇਰਾ ਨੀ, ਸਾਹਿਬ ਜੂ ਤੇਰਾ ਨੀ, ਸਾਹਿਬ ਜੂ ਤੇਰਾ ਨੀ, ਜੰਮੂ ਦੀ ਨੌਕਰੀ ਤੋਰੀ ਆਵੇ। ਨੋਏ ਨੀ ਕੱਢ ਕਸੀਦਾ ਨੀ, ਲਾਈ ਕੇ ਦੀਦਾ ਨੀ, ਲਾਈ ਕੇ ਦੀਦਾ ਨੀ, ਨੌਕਰ ਖਟ ਕਰ ਆਮ ਦੇਵੇ। ਸੱਸੇ ਨੀ ਕੱਢਾਂ ਕਸੀਦਾ ਨੀ, ਲਾਈ ਕੇ ਦੀਦਾ ਨੀ, ਲਾਈ ਕੇ ਦੀਦਾ ਨੀ, ਨੌਕਰ ਨਜ਼ਰੇ ਨਾ ਆਮ ਦੇਵੇ। ਨੋਏ ਨੀ ਲਿਪ ਬਨੇਰਾ ਨੀ, ਚਾਕ ਚੁਫੇਰਾ ਨੀ, ਚਾਕ ਚੁਫੇਰਾ ਨੀ, ਨੌਕਰ ਖਟ ਕਰ ਆਮ ਦੇਵੇ। ਸੱਸੇ ਨੀ ਲਿਪਾਂ ਬਨੇਰਾ ਨੀ, ਚਾਕਾਂ ਚੁਫੇਰਾ ਨੀ, ਚਾਕਾਂ ਚੁਫੇਰਾ ਨੀ, ਨੌਕਰ ਰੇ ਨਾ ਆਮ ਦੇ ਵੇ।
ਬੀਬੀ, ਬਹੁਤ ਸੋਹਣਾ, ਬਹੁਤ ਪਿਆਰਾ ਗੀਤ ਗਾਇਆ, ਬਹੁਤ ਸੋਹਣਾ ਗੀਤ ਹੈ। ਅਤੇ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ ਜੀ। ਆਹ ਮਾਤਾ ਜੀ ਨੇ ਆਪਾਂ ਨੂੰ ਮਿਲਣੇ ਹੈਗੇ, ਹੁਣ ਵਿਚਾਰੇ ਗਾ ਲੈਂਦੇ ਨੇ, ਇਹਨਾਂ ਦੀ ਆਵਾਜ਼ ਬੈਠਦੀ ਜਾਂਦੀ ਹੈ, ਇਹਨਾਂ ਨੂੰ ਅੱਖਾਂ ਨਾਲ ਵੀ ਨਹੀਂ ਦਿਖਦਾ ਹੈਗਾ, ਅਤੇ ਇਸ ਕਰਕੇ ਮੈਂ ਇਹਨਾਂ ਤੋਂ ਗੀਤ ਗਵਾਇਆ ਅੱਜ, ਨਾਲ ਇਹਨਾਂ ਨੂੰ ਸਹਿਯੋਗ ਦਿੱਤਾ ਹੈ। ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਅੱਗੇ, ਅਤੇ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਰਿਆਂ ਨੂੰ ਪਤਾ ਲੱਗੇ ਕਿ ਸਾਡੇ ਬਜ਼ੁਰਗ ਜਿਹੜੀਆਂ ਮਾਤਾ ਹੁੰਦੀਆਂ ਸੀ, ਜਿਹੜੇ ਬਜ਼ੁਰਗ ਹੁੰਦੇ ਸੀਗੇ ਪਹਿਲਾਂ, ਉਹਨਾਂ ਕੋਲੇ ਕਿੰਨਾ ਵਿਰਸਾ ਸੰਭਾਲਿਆ ਹੋਇਆ। ਅਤੇ ਇਹ ਮਾਤਾ ਹੋਰਾਂ ਵਰਗੇ ਆਪਾਂ ਨੂੰ ਗੀਤ ਵੀ ਨਹੀਂ ਆ ਸਕਦੇ ਹੈਗੇ। ਅਤੇ ਕਾਫੀ ਗੀਤ ਮਾਤਾ ਜੀ ਨੇ ਮੈਨੂੰ ਲਿਖਾਏ ਵੀ ਨੇ ਅਤੇ ਇਹਨਾਂ ਨੇ, ਅਤੇ ਉਹ ਗੀਤ ਵੀ ਤੁਹਾਨੂੰ ਗਾ ਕੇ ਜ਼ਰੂਰ ਸੁਣਾਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਚਲੋ ਬੀਬੀ, ਬੋਲ ਦਿਓ ਵਿੱਚ, ਸਾਰਿਆਂ ਦਾ ਧੰਨਵਾਦ ਕਰ ਦਿਓ।
ਸਾਰਿਆਂ ਦਾ ਭਾਈ ਧੰਨਵਾਦ ਹੈ, ਜਿਹੜੇ ਮੇਰੇ ਗੀਤ ਸੁਣਦੇ ਨੇ ਭਾਈ, ਸੁਣਦੇ ਰਹੋ।
ਪਿਆਰ ਦੇ ਦਿਓ ਸਾਰਿਆਂ
ਪਿਆਰ ਦਿਓ ਭਾਈ ਤੁਹਾਨੂੰ ਵਧੀਆ ਵਧੀਆ, ਤੁਹਾਡਾ ਪਿਆਰ ਭਾਈ ਮੈਨੂੰ, ਮੈਂ ਦਿੰਦੀ ਹਾਂ। ਜਿਵੇਂ ਕਹਿੰਦੇ ਨੇ ਵਧੀਆ ਭਾਈ ਸਾਡਾ ਸੁਣਿਆ ਕਰੋ ਗੀਤ। ਹੁਣ ਉਹ ਬੁਢੇਪਾ ਹੋ ਗਿਆ, ਹੁਣ ਉਹੋ ਜਿਹੇ ਗੀਤ ਗਾਏ ਨਹੀਂ ਜਾਂਦੇ, ਬੋਲ ਨਹੀਂ ਨਿਕਲਦਾ।
ਗੀਤ ਤਾਂ ਤੁਹਾਨੂੰ ਬੋਲੀਆਂ ਬਥੇਰੀਆਂ ਆਉਂਦੀਆਂ ਨੇ ਨਾ?
ਆਉਂਦੀਆਂ ਤਾਂ ਬਥੇਰੀਆਂ ਨੇ, ਹੁਣ ਧੀ ਪੁੱਤ ਬੋਲ ਨਹੀਂ ਉਹੋ ਜਿਹੇ ਹੁਣ ਰਹਿ ਗਏ।
ਸਹੀ ਗੱਲ ਹੈ।
ਘਟੀ ਜਾਂਦਾ ਦਿਨੋਂ ਦਿਨ।
ਹਾਂ, ਚੱਲ ਬੀਬੀ, ਤੁਸੀਂ ਮੈਨੂੰ ਵਧੀਆ ਸੱਸ ਮਿਲੇ ਹੋਏ ਹੋ ਨਾ।
ਬਸ।
ਮੈਂ ਆਪਣੀ ਸੱਸ ਨਾਲ ਮਿਲ ਕੇ ਦੇਖ ਸਾਰੇ ਗੀਤ ਗਾ ਲੈਂਦੀ ਹਾਂ ਨਾ ਤੁਹਾਡੇ ਨਾਲ, ਹਨਾ, ਬੋਲੀਆਂ ਪਾ ਲੈਂਦੀ ਹਾਂ, ਗੀਤ ਗਾ ਲੈਂਦੀ ਹਾਂ, ਘੋੜੀਆਂ ਗਾ ਲੈਂਦੀ ਹਾਂ। ਪਹਿਲਾਂ ਮੈਂ ਮੇਰੀ ਮੰਮੀ ਨਾਲ ਗਾਉਂਦੀ ਹੁੰਦੀ ਸੀ ਦੇਖ ਨਾ, ਕੁਆਰੀ, ਹੁਣ ਤੁਹਾਡੇ ਨਾਲ ਗਾਉਂਦੀ ਹਾਂ, ਸੱਸ ਨਾਲ।
ਜਿਹੜਾ ਪੁੱਤ ਇਹ ਸੱਸ ਨੂੰਹ ਦਾ ਰਿਸ਼ਤਾ ਹੈ, ਇਹ ਕੋਈ ਮੰਨਦੀ ਹੈ, ਕੋਈ ਮੰਨਦੀ ਨਹੀਂ।
ਹਾਂ, ਸਹੀ ਗੱਲ ਹੈ।
ਜਿਹਨੇ ਤਾਂ ਆਪਦੀ
ਸੱਸਾਂ ਵੀ ਆਪਦੀਆਂ ਮਾਵਾਂ ਹੀ ਹੁੰਦੀਆਂ ਨੇ, ਮੈਂ ਤੁਹਾਡੀ ਧੀ ਹੋਈ ਹਾਂ ਇੱਕ ਤਰ੍ਹਾਂ ਦੀ।
ਜੇ ਸੱਸ ਨੇ ਧੀ ਬਣਾ ਲਈ ਨੂੰਹ, ਹਾਂ, ਫਿਰ ਉਹਦੇ ਵਰਗੀ ਤਾਂ ਰੀਸ ਨਹੀਂ।
ਹਾਂ, ਨੂੰਹ ਨੇ ਆਪਣੀ ਸੱਸ ਨੂੰ ਮਾਂ ਸਮਝ ਲਿਆ, ਹਨਾ?
ਹਾਂ।
ਉਹ ਮਤਲਬ ਕਿ ਫਿਰ ਰਿਸ਼ਤਾ ਵਧੀਆ ਨਿਭਦਾ ਹੈ ਨਾ।
ਫਿਰ ਰਿਸ਼ਤਾ, ਫਿਰ ਉੱਥੇ ਤਾਂ ਫਰਕ ਹੀ ਨਹੀਂ ਪੈਂਦਾ ਕੋਈ।
ਹਾਂ ਬੀਬੀ, ਆਪਣਾ ਤਾਂ ਕਦੇ ਫਰਕ ਪਿਆ ਨਹੀਂ, ਦੇਖੋ ਆਪਾਂ ਤਾਂ ਮਾਵਾਂ ਧੀਆਂ ਵਾਂਗੂ ਰਹਿੰਦੇ ਹਾਂ।
ਨਾ, ਸਹੀ ਗੱਲ ਹੈ।
ਸੱਚੇ ਪਾਤਸ਼ਾਹ ਵਾਹਿਗੁਰੂ ਹਰ ਘਰ ਵਿੱਚ ਇੱਦਾਂ ਹੀ ਖੁਸ਼ੀਆਂ ਦੇਣ, ਹਨਾ?
ਵਧੀਆ।
ਹਾਂ, ਤਾਂ ਹੀ ਕਹਿੰਦੇ ਨੇ ਪੈਸੇ ਭਾਵੇਂ ਜੀ ਘਰ ਵਿੱਚ ਘੱਟ ਹੋਣ, ਹਾਂ, ਪਿਆਰ ਚਾਹੀਦਾ ਬਸ।
ਪਿਆਰ ਚਾਹੀਦਾ।
ਮੈਂ ਕਹਿੰਦੀ ਹਾਂ ਜੇ ਘਰ ਵਿੱਚ ਪਿਆਰ ਹੈ ਨਾ, ਆਪਾਂ ਸਾਰਾ ਦਿਨ ਪਿਆਰ ਨਾਲ ਰਹਿੰਦੇ ਹਾਂ, ਤਾਂ ਉਹ ਖੁਸ਼ੀ ਮਿਲਦੀ ਆ ਆਪਾਂ ਨੂੰ, ਹਾਂ।
ਖੁਸ਼ੀ ਮਿਲਦੀ ਆ। ਉਹ ਰੱਬ ਵੀ ਖੁਸ਼ ਹੈ।
ਹਾਂ, ਜਦੋਂ ਫਿਰ ਆਪਾਂ ਤੂੰ ਤੂੰ ਮੈਂ ਮੈਂ ਸਾਰਾ ਦਿਨ ਕਰੀ ਜਾਵਾਂਗੇ, ਸਾਰਾ ਲੜਾਈਆਂ ਝਗੜੇ, ਬੰਦੇ ਵੀ ਦੇਖੋ ਦੁਖੀ ਹੋ ਜਾਂਦੇ ਨੇ ਵੀ ਜਨਾਨੀਆਂ ਲੜੀ ਜਾਂਦੀਆਂ ਨੇ ਸਾਰੀ ਦਿਹਾੜੀ, ਹੈ ਨਾ?
ਨਾ ਨਾ ਲੜੇ।
ਤੇ ਉਹ ਚੰਗਾ ਨਹੀਂ ਲੱਗਦਾ ਫਿਰ, ਹਨਾ?
ਲੜਾਈ ਚੋਂ ਕੁਛ ਨਿਕਲਦਾ ਨਹੀਂ।
ਹਾਂ, ਵੀ ਆਪਾਂ ਕਿਹੜਾ ਇੱਥੋਂ ਕੁਛ ਲੈ ਕੇ ਜਾਣਾ ਹੈਗਾ।
ਕੁਛ ਨਹੀਂ ਲੈ ਕੇ ਜਾਣਾ,
ਸਹੀ ਗੱਲ ਹੈ। ਬਸ ਜੀ, ਪਰਮਾਤਮਾ ਅੱਗੇ ਇਹੀ ਅਰਦਾਸਾਂ ਕਰਦੇ ਹਾਂ ਕਿ ਹਰ ਘਰ ਵਿੱਚ ਪਿਆਰ ਬਣਿਆ ਰਹੇ।
ਪਿਆਰ ਬਣਿਆ ਰਹੇ ਭਾਈ, ਸਭ ਦੇ ਕੰਮ ਵਧੀਆ ਚੱਲਣ।
ਹਾਂ, ਸਭ ਦੇ ਕੰਮ ਵਧੀਆ ਚੱਲਣ, ਸਭ ਦੇ ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ਣ ਤੇ ਗੀਤਾਂ ਦੀਆਂ ਲਹਿਰਾਂ ਇੱਦਾਂ ਹੀ ਚੱਲਦੀਆਂ ਰਹਿਣ ਤੇ ਗੀਤ ਆਪਣੇ ਬਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ।
ਮਾਤਾ ਗੁਰਦੇਵ ਕੌਰ ਜਿੰਦਾਬਾਦ, ਜਿੰਦਾਬਾਦ।
ਭਾਈ ਗਾਈ ਜਾਈਏ, ਸੁਣੀ ਜਾਓ।
ਠੀਕ ਹੈ ਬੇਬੇ, ਫਿਰ ਆਪਾਂ ਨੂੰ 1947 ਦੀ ਵੀ ਗੱਲਾਂ ਦੱਸਦੇ ਹੁੰਦੇ ਨੇ, ਸਾਰਾ ਕੁਛ ਪਤਾ ਹੈ ਬੇਬੇ ਨੂੰ, ਉਦੋਂ ਛੋਟੇ ਜਿਹੇ ਹੁੰਦੇ ਸੀਗੇ। ਆਪਾਂ ਇਹਨਾਂ ਤੋਂ ਉਹ ਵੀ ਪੁੱਛਾਂਗੇ, ਉਹ ਵੀ ਤੁਹਾਨੂੰ ਵੀਡੀਓ ਜ਼ਰੂਰ ਪਾਵਾਂਗੇ। ਠੀਕ ਹੈ ਜੀ, ਓਕੇ, ਬਾਏ ਬਾਏ।